ਬਹੁਤ ਵਧੀਆ ਲੱਗਾ, ਬਹੁਤ ਆਨੰਦ ਆਇਆ ਇੱਥੇ ਆ ਕੇ, ਬਹੁਤ ਜ਼ਿਆਦਾ। ਸੋਚਿਆ ਨਹੀਂ ਸੀਗਾ ਵੀ ਇੰਜ- ਇੰਨਾ ਅੱਛਾ ਲੱਗੇਗਾ, ਉਸ ਸੋਚਣ ਤੋਂ ਵੀ ਜ਼ਿਆਦਾ ਬਹੁਤ ਵਧੀਆ ਲੱਗਿਆ।
ਟਲਣਾ ਤਾਂ ਹੈ ਹੀ ਨਹੀਂ ਜੀ। ਲਾਹੌਰ ਹੀ ਲਾਹੌਰ ਤੋਂ ਨਾ ਕੁਛ ਲੈ ਕੇ ਗਿਆ ਤਾਂ ਫਿਰ ਕੀ ਲੈ ਗਿਆ?
ਇਹ ਇਹ ਤਾਂ ਫਿਰ ਨਿਸ਼ਾਨੀ
ਉਹ ਫਿਰ ਕਹਿੰਦੇ ਆ ਨਾ, ਉਹ ਜਿਹੜਾ ਲਾਹੌਰ ਨਹੀਂ ਜਿਹਨੇ ਵੇਖਿਆ ਤਾਂ ਜੰਮਿਆ ਹੀ ਨਹੀਂ। ਹੈਨਾ, ਉਹ ਜੰਮਿਆ ਨਹੀਂ ਤੇ ਅਸੀਂ ਤਾਂ ਜੰਮ ਕੇ ਐਦਾਂ ਹੀ ਕਹਿੰਦੇ ਜੀ, ਅਸੀਂ ਤਾਂ ਐਦਾਂ ਹੀ ਕਹਿੰਦੇ ਆ।
ਤੁਹਾਡੇ ਵੱਲ ਵੀ ਇੱਦਾਂ ਹੀ ਕਹਿੰਦੇ ਆ? ਅੱਛਾ,
ਜਿੱਥੇ ਸੀ ਬਚਪਨ
ਅਪਲਾਈ ਕੀਤਾ ਸੀ ਤੇ ਗੁਰੂ ਨਾਨਕ ਨੇ ਪਹਿਲੀ ਵਾਰੀ ਉਹ ਦੋਨਾਂ ਦੀ ਕਿਰਪਾ ਕਰਤੀ ਤੇ ਦੋਵੇਂ ਹੀ ਅਸੀਂ ਦਰਸ਼ਨ ਕਰਨ ਪਹੁੰਚ ਸਕੇ ਹਾਂ।
ਤੁਸੀਂ ਉਦਾਂ ਕੱਲਿਆਂ ਨੇ ਆਣਾ ਵੀ ਨਹੀਂ ਸੀ, ਮੈਂ ਲਾਇਆ ਹਿਸਾਬ।
ਇਕੱਲੇ ਆਉਣਾ ਵੀ ਨਹੀਂ ਚਾਹੀਦਾ, ਹੈ ਨਾ?
ਇਕੱਲੇ ਆਣਾ ਵੀ ਨਹੀਂ ਸੀ ਤੁਸੀਂ। ਹਾਂ
ਆਪਣੇ ਜਿਹੜਾ ਸਾਥ ਹੈ ਨਾ, ਉਹ ਮੀਆਂ ਬੀਬੀ ਦਾ ਹੁੰਦਾ, ਠੀਕ ਹੈ ਨਾ?
ਹਾਂ, ਕਿਆ ਬਾਤ ਆ ਜੀ। ਹਾਂ
ਤੇ ਇਕੱਲੇ ਆਉਣ ਦਾ ਕੋਈ ਤੁਕ ਨਹੀਂ।
ਸੁੱਚੇ ਸੀ।
ਜਿੱਦਾਂ ਮਤਲਬ ਡਰ ਪਾਉਂਦੇ ਰਹਿੰਦੇ ਨੇ, ਮਤਲਬ ਐਸਾ ਕੁਝ ਨਹੀਂ ਹੈਗਾ ਕਿ ਵੀਜ਼ਾ ਤੇ ਤੁਹਾਡੇ ਪਾਸਪੋਰਟ ਤੇ ਪਾਕਿਸਤਾਨ ਦੀ ਮੋਹਰ ਲੱਗ ਜੇਗੀ, ਫਿਰ ਤੁਸੀਂ ਆ ਨਹੀਂ ਸਕਦੇ, ਕਿਤੇ ਜਾ ਨਹੀਂ ਸਕਦੇ।
ਹਾਂ, ਡਰ ਤਾਂ ਪਾਇਆ ਹੋਣਾ, ਡਰ ਤਾਂ ਪਾਇਆ ਹੋਣਾ।
ਤੇ ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਵੀ ਐਸਾ ਕੁਝ ਨਹੀਂ ਹੈਗਾ ਯਾਰ, ਜਿਹੜਾ ਆਪਣੇ ਪਿਓ ਦੇ ਘਰ ਆਉਣ ਤੋਂ ਡਰੇਗਾ ਉਹ ਫਿਰ ਕਾਹਦਾ ਪੁੱਤਰ ਆ?
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਪ੍ਰਣਾਮ ਦੋਸਤੋ, ਮੈਂ nasirkasana ਔਰ ਤੁਸੀਂ ਦੇਖ ਰਹੇ ਹੋ ਚੈਨਲ Ik Pind Punjab Da। ਸਾਡੇ ਨਾਲ ਚੜ੍ਹਦੇ ਪੰਜਾਬ ਤੋਂ ਆਏ ਹੋਏ ਪ੍ਰਾਹੁਣੇ ਸਾਡੇ ਨਾਲ ਮੌਜੂਦ ਆ ਜੀ। ਇਹ ਇਹਨਾਂ ਨੂੰ ਪੁੱਛਦੇ ਆ ਕਿ ਕਿਹੜੀ ਜਗ੍ਹਾ ਤੋਂ ਆਏ ਆ, Vaisakhi mela ਤੇ ਆਏ ਆ ਜੀ, ਉਹ ਸਾਰੀ ਗੱਲਬਾਤ ਆਪਾਂ ਇਹਨਾਂ ਨੂੰ welcome ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਹੈ ਜੀ ਆਪਣਾ?
ਭਾਜੀ ਮੇਰਾ ਨਾਮ ਵਰਿਆਮ ਸਿੰਘ ਸੰਧੂ ਹੈ ਤੇ ਅਸੀਂ ਚੜ੍ਹਦੇ ਪੰਜਾਬ ਡੇਰਾਬੱਸੀ ਤੋਂ ਆਏ ਹਾਂ ਤੇ ਜ਼ਿਲ੍ਹਾ ਸਾਨੂੰ ਮੋਹਾਲੀ ਲੱਗਦਾ।
ਅੱਛਾ ਅੱਛਾ ਜੀ, ਜ਼ਿਲ੍ਹਾ ਕਿਹੜਾ ਲੱਗਦਾ? ਮੋਹਾਲੀ।
ਹਾਂਜੀ,
ਵਰਿਆਮ ਸਿੰਘ ਸੰਧੂ।
ਵਰਿਆਮ ਸਿੰਘ ਸੰਧੂ ਜੀ।
ਤੇ ਪਹਿਲੀ ਵਾਰੀ
ਅਸੀਂ ਪਹਿਲੀ ਵਾਰੀ ਅਪਲਾਈ ਕੀਤਾ ਸੀ ਤੇ ਗੁਰੂ ਨਾਨਕ ਨੇ ਪਹਿਲੀ ਵਾਰੀ ਉਹ ਦੋਨਾਂ ਦੀ ਕਿਰਪਾ ਕਰਤੀ ਤੇ ਦੋਵੇਂ ਹੀ ਅਸੀਂ ਦਰਸ਼ਨ ਕਰਨ ਪਹੁੰਚ ਸਕੇ ਹਾਂ।
ਤੁਸੀਂ ਉਦਾਂ ਕੱਲਿਆਂ ਨੇ ਆਣਾ ਵੀ ਨਹੀਂ ਸੀ, ਮੈਂ ਲਾਇਆ ਹਿਸਾਬ।
ਇਕੱਲੇ ਆਉਣਾ ਵੀ ਨਹੀਂ ਚਾਹੀਦਾ, ਹੈ ਨਾ?
ਇਕੱਲੇ ਆਣਾ ਵੀ ਨਹੀਂ ਸੀ ਤੁਸੀਂ। ਹਾਂ
ਆਪਣੇ ਜਿਹੜਾ ਸਾਥ ਹੈ ਨਾ, ਉਹ ਮੀਆਂ ਬੀਬੀ ਦਾ ਹੁੰਦਾ, ਠੀਕ ਹੈ ਨਾ?
ਹਾਂ, ਕਿਆ ਬਾਤ ਆ ਜੀ। ਹਾਂ
ਤੇ ਇਕੱਲੇ ਆਉਣ ਦਾ ਕੋਈ ਤੁਕ ਨਹੀਂ।
ਭੈਣ ਜੀ, ਆਪਣਾ ਕੀ ਨਾਂ?
ਪਰਮਜੀਤ ਕੌਰ।
ਪਰਮਜੀਤ ਕੌਰ।
ਹਾਂਜੀ।
ਤੁਸੀਂ ਵੀ ਇਹਨਾਂ ਦੇ ਇਲਾਕੇ ਦੇ ਹੀ ਆ?
ਹਾਂਜੀ।
ਨਹੀਂ, ਹੁਣ ਤਾਂ ਹੈਗੇ ਆ, ਪਹਿਲੇ
ਹਾਂਜੀ, ਪਹਿਲਾਂ ਅਸੀਂ ਲੁਧਿਆਣਾ ਫਲੋਰ ਦੇ ਕੋਲ ਫਿਲੌਰ ਹੈ।
ਫਲੋਰ।
ਫਿਲੌਰ, ਹਾਂਜੀ, ਜਲੰਧਰ ਡਿਸਟ੍ਰਿਕਟ।
ਅੱਛਾ,
ਹਾਂਜੀ ਹਾਂਜੀ।
ਦੁਆਬੇ ਦੇ ਆ ਫਿਰ ਤਾਂ ਤੁਸੀਂ? ਹਾਂ ਹੈ।
ਹਾਂਜੀ।
ਅਸੀਂ ਲਾਹੌਰ ਤੋਂ ਗਏ ਹੋਏ ਹਾਂ।
ਅੱਛਾ, ਤੁਸੀਂ ਲਾਹੌਰ ਤੋਂ ਗਏ ਆ?
ਅਸੀਂ ਬੇਸਿਕਲੀ ਸਾਡਾ ਪਿਛੋਕੜ ਸਾਰਾ, ਅਸੀਂ ਸਾਰੇ ਲਾਹੌਰ ਲਾਹੌਰ ਦੇ ਲਾਹੌਰੀ ਹੀ ਗਿਣੇ ਜਾਂਦੇ ਹਾਂ।
ਸੱਚੇ ਸੌਦੇ ਤੋਂ ਵਾਪਸ ਆਉਣਾ ਮੁੜ ਕੇ। ਠੀਕ ਹੈ, ਠੀਕ। ਅੱਛਾ, ਤੁਸੀਂ ਤੁਹਾਨੂੰ ਉੱਥੇ ਲਾਹੌਰੀ ਕਹਿੰਦੇ ਆ?
ਸਾਡੀ ਬੋਲੀ ਉਹੀ ਹੈ।
ਹਾਂ, ਉਹੀ ਬੋਲੀ ਆ। ਲਾਹੌਰੀ ਰਾਹ ਨਹੀਂ ਸਿੱਧਾ ਦੱਸਦੇ, ਉੱਥੇ ਵੀ ਇਦਾਂ ਹੀ ਕਰਦੇ ਆ ਤੁਸੀਂ?
ਪਰ ਨਹੀਂ, ਏਦਾਂ ਦਾ ਤਾਂ ਨਹੀਂ ਯਾਰ, ਇੱਥੇ ਵੀ ਮੈਨੂੰ ਮਿਲ ਰਿਹਾ।
ਨਾ ਨਾ, ਇੱਥੇ ਤਾਂ ਲਾਹੌਰੀਆਂ ਤੋਂ ਰਾਹ ਪੁੱਛ ਲਈਏ ਨਾ ਵੀ ਉਹ ਪੁੱਠੇ ਰਾਹ ਪਾ ਦਿੰਦੇ ਆ।
ਅੱਛਾ ਚਲੋ ਕੋਈ ਗੱਲ ਨਹੀਂ, ਫਿਰ ਅਸੀਂ ਉਹਨਾਂ ਨੂੰ ਇਹ ਪੁੱਠੇ ਰਾਹ ਪਾਵਾਂਗੇ, ਆਪਾਂ ਟੈਚੀ 'ਚ ਬੰਦ ਕਰਕੇ ਨਾਲ ਲੈ ਜਾਗੇ।
ਠੀਕ ਹੋ ਗਿਆ ਜੀ। ਆਪਣਾ ਪਿਛੋਕੜ ਕਿੱਥੇ ਦਾ?
ਸਾਡਾ ਅਸੀਂ ਗੁਜਰਾਂਵਾਲਾ।
ਗੁਜਰਾਂਵਾਲਾ। ਤੇ ਕੋਈ ਪਿੰਡ ਦਾ ਪਤਾ?
ਨਹੀਂ, ਇਹਦਾ ਕੁਛ ਨਹੀਂ ਪਤਾ, ਇਹ ਨਹੀਂ, ਇਹਦੇ ਬਾਰੇ ਕੁਛ ਨਹੀਂ ਪਤਾ ਮੈਨੂੰ।
ਭੈਣ ਜੀ, ਕਿੱਦਾਂ ਲੱਗਾ, ਪਹਿਲੀ ਵਾਰੀ ਆਏ ਆ ਤੁਸੀਂ?
ਬਹੁਤ ਵਧੀਆ ਲੱਗਾ, ਬਹੁਤ ਆਨੰਦ ਆਇਆ ਇੱਥੇ ਆ ਕੇ, ਬਹੁਤ ਜ਼ਿਆਦਾ।
ਅੱਛਾ,
ਸੋਚਿਆ ਨਹੀਂ ਸੀਗਾ ਵੀ ਇੰਜ- ਇੰਨਾ ਅੱਛਾ ਲੱਗੇਗਾ, ਉਸ ਸੋਚਣ ਤੋਂ ਵੀ ਜ਼ਿਆਦਾ ਬਹੁਤ ਵਧੀਆ ਲੱਗਿਆ।
ਅੱਛਾ, ਹਾਂ, ਡਰ ਤਾਂ ਪਾਇਆ ਹੋਣਾ, ਡਰ ਤਾਂ ਪਾਇਆ ਹੋਣਾ।
ਜਿੱਦਾਂ ਮਤਲਬ ਡਰ ਪਾਉਂਦੇ ਰਹਿੰਦੇ ਨੇ, ਮਤਲਬ ਐਸਾ ਕੁਝ ਨਹੀਂ ਹੈਗਾ ਕਿ ਵੀਜ਼ਾ ਤੇ ਤੁਹਾਡੇ ਪਾਸਪੋਰਟ ਤੇ ਪਾਕਿਸਤਾਨ ਦੀ ਮੋਹਰ ਲੱਗ ਜੇਗੀ, ਫਿਰ ਤੁਸੀਂ ਆ ਨਹੀਂ ਸਕਦੇ, ਕਿਤੇ ਜਾ ਨਹੀਂ ਸਕਦੇ। ਤੇ ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਵੀ ਐਸਾ ਕੁਝ ਨਹੀਂ ਹੈਗਾ ਯਾਰ। ਜਿਹੜਾ ਆਪਣੇ ਪਿਓ ਦੇ ਘਰ ਆਉਣ ਤੋਂ ਡਰੇਗਾ, ਉਹ ਫਿਰ ਕਾਹਦਾ ਪੁੱਤਰ ਆ? ਮੈਂ ਤਾਂ ਇਹ ਕਹਾਂਗਾ, ਜੇ ਆਪਣੇ ਪਿਓ ਦੇ ਦਰਸ਼ਨ ਕਰਨ ਨਹੀਂ ਅਸੀਂ ਆ ਸਕਦੇ, ਜੇ ਸਾਨੂੰ ਵਾਹਿਗੁਰੂ ਨੇ ਮੌਕਾ ਦਿੱਤਾ ਤੇ ਆਓ। ਇਹ ਵੀਜ਼ੇ ਵੂਜ਼ੇ ਤਾਂ ਐਵੇਂ ਸਾਨੂੰ ਭਟਕਾਇਆ ਜਾ ਰਿਹਾ, ਗੱਲਾਂ ਕੀਤੀਆਂ ਜਾ ਰਹੀਆਂ। ਅਰੇ ਜੇ ਵੀਜ਼ੇ ਨਾ ਲੱਗਦੇ ਹੋਣ ਤੇ ਮੇਰੇ ਭੈਣ ਭਰਾ ਪਾਕਿਸਤਾਨ ਦੇ ਹਜ਼ਾਰਾਂ ਲੱਖਾਂ ਯੂ ਐਸ ਏ, ਕੈਨੇਡਾ, ਇੰਗਲੈਂਡ 'ਚ ਵਸੇ ਨੇ, ਤੇ ਜੇ ਇਹਨਾਂ ਨੂੰ ਇੱਥੋਂ ਵੀਜ਼ਾ ਮਿਲਦਾ ਤੇ ਸਾਡੇ ਇੱਕ ਮੋਹਰ ਲੱਗਣ ਨਾਲ ਕੀ ਸਾਨੂੰ ਵੀਜ਼ਾ ਨਹੀਂ ਮਿਲਣਾ?
ਬਾਹਰ ਬੈਠ ਉਹ ਵੀ ਮੂਹਰੇ ਜਿੱਥੇ ਹੈਗੇ ਨਹੀਂ ਹੈਗੇ। ਸਹੀ ਗੱਲ, ਇਹ ਤਾਂ ਏਜੰਟਾਂ ਦੀ ਖੇਡ ਆ ਜੀ।
ਐਸਾ ਕੁਝ ਨਹੀਂ ਹੈਗਾ ਇਹ। ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਭੈਣ ਜੀ ਫਿਰ ਨਾਲ ਦੀਆਂ ਨੇ ਕੋਈ ਜਾਂ ਆਪਣੇ ਦਰਾਣੀਆਂ ਜਠਾਣੀਆਂ ਭਰਜਾਈਆਂ ਕਿਹਾ ਤਾਂ ਹੋਣਾ ਵੀ ਮੇਰੇ ਲਈ ਆਹ ਫਲਾਂ ਫਲਾਂ ਸ਼ੈ ਲੈ ਆਇਓ, ਤੇ ਕਿਹੜੀ ਚੀਜ਼ ਦੀ ਬਹੁਤੀ ਫਰਮਾਇਸ਼ ਹੋਈ ਆ?
ਹਾਂਜੀ ਹਾਂਜੀ।
ਸੂਟਾਂ ਦੀ।
<laughs>
ਅੱਛਾ, ਪਾਕਿਸਤਾਨੀ ਸੂਟ ਹੈ।
ਪਾਕਿਸਤਾਨੀ ਸੂਟ ਕਿੰਨੇ ਮਸ਼ਹੂਰ ਨੇ, ਪਾਕਿਸਤਾਨੀ ਸੂਟ ਮਸ਼ਹੂਰ ਨੇ। ਮੈਂ ਕਿਹਾ ਸਾਰਾ ਆਪਾਂ ਅਨਾਰਕਲੀ ਬਾਜ਼ਾਰ ਲੁੱਟ ਕੇ ਲੈ ਜਾਣਾ।
ਹਾਂ, ਤੇ ਤੁਸੀਂ ਆਪਣੇ ਲਈ ਵੀ ਕੁਝ ਲਿਆ?
ਨਹੀਂ, ਫਿਲਹਾਲ ਹੁਣ ਅਸੀਂ ਸ਼ਾਪਿੰਗ ਕਰਾਂਗੇ ਅਜੇ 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 ਪੰਜ, ਹਾਂ, ਉੱਥੇ ਬਾਹਰ ਹੀ ਨਿਕਲ ਦਿੰਦੇ।
ਭਾਜੀ ਪੰਜਾ ਸਾਹਿਬ ਸੀ ਉੱਥੇ ਤਾਂ ਬਾਹਰ ਹੀ
ਹਾਂ, ਉੱਥੇ ਨਹੀਂ ਨਿਕਲਿਆ।
ਹੁਣ ਆਪਾਂ ਜੇ ਰਾਤੀ ਆਏ ਆ।
ਕਰਾਂਗੇ, ਲਾਹੌਰ ਤੋਂ ਕਰਾਂਗੇ, ਲਾਹੌਰ ਤੋਂ ਸ਼ਾਪਿੰਗ ਕਰਾਂਗੇ।
ਹਾਂ, ਅੱਛਾ, ਲਾਹੌਰ ਤੋਂ ਕਰਾਂਗੇ, ਯਾਨੀ ਕਰਨੀ ਹੈ, ਟਲਣਾ ਨਹੀਂ।
ਬਿਲਕੁਲ ਟਲਣਾ ਤਾਂ ਹੈ ਹੀ ਨਹੀਂ ਜੀ। ਲਾਹੌਰ ਹੀ ਲਾਹੌਰ ਤੋਂ ਨਾ ਕੁਛ ਲੈ ਕੇ ਗਿਆ ਤਾਂ ਫਿਰ ਕੀ ਲੈ ਗਿਆ?
ਇਹ ਇਹ ਤਾਂ ਫਿਰ ਨਿਸ਼ਾਨੀ ਬਣੀ।
ਉਹ ਫਿਰ ਕਹਿੰਦੇ ਆ ਨਾ, ਉਹ ਜਿਹੜਾ ਲਾਹੌਰ ਨਹੀਂ ਜਿਹਨੇ ਵੇਖਿਆ ਤਾਂ ਜੰਮਿਆ ਹੀ ਨਹੀਂ, ਉਹ ਜੰਮਿਆ ਨਹੀਂ। ਤੇ ਅਸੀਂ ਤਾਂ ਜੰਮ ਕੇ ਐਦਾਂ ਹੀ ਕਹਿੰਦੇ ਜੀ, ਅਸੀਂ ਤਾਂ ਐਦਾਂ ਹੀ ਕਹਿੰਦੇ ਆ।
ਤੁਹਾਡੇ ਵੱਲ ਵੀ ਇੱਦਾਂ ਹੀ ਕਹਿੰਦੇ ਆ? ਅੱਛਾ,
ਤੇ ਹਾਂ, ਵਿੱਚ ਕੁਛ ਜਿਹੜੇ ਉਹ ਕਹਿੰਦੇ ਨਾ ਨਫ਼ਰਤ ਕੇ ਬੀਜ ਜਿਹੜੇ ਆ, ਉਹਨਾਂ ਨੂੰ ਤਾਂ ਖਤਮ ਨਹੀਂ ਕਰ ਸਕਦੇ, ਠੀਕ ਨਹੀਂ? ਉਹ ਤਾਂ ਕਣਕ ਵੀ ਬੀਜੀਏ ਨਾ ਤੇ ਕਈ ਜਗ੍ਹਾ ਤੇ ਫਿਰ ਉਹ ਐਡਾ ਕੁ ਸਿੱਟਾ ਤੇ ਕਈ ਜਗ੍ਹਾ ਤੇ ਐਡਾ ਹੋ ਜਾਂਦਾ, ਤੇ ਉਹ ਜਿਹਨਾਂ ਨੇ ਐਡੇ ਰਹਿਣਾ ਉਹ ਐਡੇ ਹੀ ਰਹਿਣਗੇ।
ਦੇਖੋ, ਇਨਸਾਨ ਕੋਲ ਜਿਹੜੀ ਚੀਜ਼ ਹੈਗੀ ਉਹਨੇ ਉਹ ਦੇਣੀ ਆ। ਜੇ ਕਿਸੇ ਕੋਲ ਪਿਆਰ ਆ ਤਾਂ ਉਹਨੇ ਪਿਆਰ ਦੇਣਾ, ਉਹ ਮਜਬੂਰ ਆ ਆਪਣੇ ਉਸ ਆਦਤ ਤੋਂ। ਜਿਹੜੇ ਬੰਦੇ ਨੇ ਡੰਗ ਮਾਰਨਾ ਨਾ, ਉਹਨੇ ਡੰਗ ਹੀ ਮਾਰਨਾ, ਉਹ ਵੀ ਮਜਬੂਰ ਆ ਡੰਗ ਮਾਰਨ ਤੋਂ। ਉਹਨੂੰ ਜਿੰਨਾ ਮਰਜ਼ੀ ਤੁਸੀਂ ਪਿਆਰ ਦੇ ਦਿਓ, ਉਹਨੇ ਅੱਗੋਂ ਡਸਣਾ ਹੀ ਡਸਣਾ ਤੁਹਾਨੂੰ। ਤੇ ਇਹ ਆ ਕਹਿੰਦੇ ਨੇ ਭਾਂਡਾ ਆਪਣੀ ਆਵਾਜ਼ ਦਿੰਦਾ, ਇਹੀ ਹਿਸਾਬ ਆ ਵੀ ਜੋ ਕਿਸੇ ਕੋਲ ਹੈਗਾ ਉਹਨੇ ਉਹੀ ਦੇਣਾ ਆ।
ਨਹੀਂ ਜੀ, ਇੱਥੇ ਇੰਨਾ ਪਿਆਰ ਮਿਲਿਆ। ਪਹਿਲਾਂ ਮੇਰੇ ਇੱਕ ਵਾਰੀ ਬਹੁਤ ਪਹਿਲਾਂ ਭਾਈ ਸਾਹਿਬ ਆਏ ਸੀ, ਸ਼ਾਮ ਸਿੰਘ ਸੰਧੂ ਨੇ, ਉਹ ਅਜੀਤ 'ਚ ਤੇ ਹੋਰ ਕਈ ਪੇਪਰਾਂ ਦੇ ਪੱਤਰਕਾਰ ਨੇ, ਤੇ ਪਿੰਡ ਵੀ ਗਏ ਸੀਗੇ। ਨਾਸਰ ਢਿੱਲੋਂ ਹੋਰਾਂ ਨੂੰ ਜਾਣਦੇ ਜੋ, ਉਹਨਾਂ ਨੇ ਸਾਡੇ ਪਿੰਡ ਦੀ ਪੂਰੀ ਸਾਰੀ ਰਿਕਾਰਡਿੰਗ ਵੀ ਕੀਤੀ ਹੈ ਸਾਡੇ ਪਿੰਡ ਦੀ, ਮੇਰਾ ਪਿੰਡ ਪ੍ਰੋਗਰਾਮ ਦੇ ਵਿੱਚ।
ਬਹੁਤ ਵਧੀਆ, ਮਤਲਬ ਉਹ ਕੰਮ ਕਰ ਦਿੱਤਾ ਪੰਜਾਬੀ ਲਈ।
ਹਾਂਜੀ, ਉਦੋਂ ਲਵਲੀ ਹੁੰਦਾ ਸੀਗਾ, ਉਹ ਲਵਲੀ ਭਾਜੀ ਹੋਰੀ ਗਏ ਸੀਗੇ, ਤੇ ਹੁਣ ਤਾਂ ਜਰਮਨੀ ਚਲੇ ਗਏ ਲਵਲੀ ਆ ਜੀ, ਆਏ ਹੋਏ ਨੇ ਹੁਣ, ਆਏ ਹੋਏ ਨੇ।
ਹਾਂ, ਨਹੀਂ ਆਏ ਆ,
ਅੱਛਾ ਜੀ, ਤੇ ਬਹੁਤ ਪਿਆਰਾ ਜੀ।
ਲਵਲੀ ਦਾ ਬੜਾ ਨਾਂ ਆ ਜੀ, ਦੁਨੀਆ ਜਾਣਦੀ ਲਵਲੀ ਨੂੰ।
ਹਾਂਜੀ ਹਾਂਜੀ, ਉਹ ਇੰਡੀਆ ਵੀ ਗਏ ਸੀ ਜੀ।
ਇੰਡੀਆ ਵੀ ਗਏ, ਇੰਡੀਆ ਸਾਨੂੰ ਵੀਜ਼ਾ ਨਹੀਂ ਦਿੰਦਾ, ਸਾਡਾ ਵੀ ਦਿਲ ਕਰਦਾ ਜਾਣ।
ਹਾਂਜੀ, ਤੇ ਸਭ ਮੈਂ ਤਾਂ ਕਹਿੰਦਾ ਵੀ ਵੀਜ਼ਾ ਸਿਸਟਮ ਐਸਾ ਹੋ ਜੇ ਕਿ ਸਾਨੂੰ ਵੀਜ਼ਿਆਂ ਦੀ ਲੋੜ ਹੀ ਨਾ ਪਵੇ। ਜਿਵੇਂ ਯੂਰਪ ਦੇ ਵਿੱਚ ਮੈਂ ਰਿਹਾ ਆ, ਓਪਨ ਬਾਰਡਰ ਨੇ, ਤੁਸੀਂ ਚਾਹੇ ਜਰਮਨੀ ਤੋਂ ਇੰਗਲੈ- ਆਪਣਾ ਇੱਧਰ ਇਟਲੀ ਚ ਆ ਜਾਓ, ਚਾਹੇ ਫਰਾਂਸ ਚਲ ਜਾਓ, ਐਸਾ ਕੁਝ ਹੋ ਜੇ, ਰੱਖੋ ਬਾਰਡਰ, ਕੋਈ ਦਿੱਕਤ ਨਹੀਂ।
ਠੀਕ ਨਹੀਂ?
ਅੱਛਾ, ਜਿਹੜਾ ਫਰਜ਼ ਕਰ ਲਓ ਹਜ਼ਾਰ ਬੰਦਾ ਆਂਦਾ ਚੜ੍ਹਦੇ ਤੋਂ ਇਧਰਲੀ ਸਾਈਡ ਤੇ, ਹਜ਼ਾਰ ਬੰਦਾ ਡੇਲੀ ਆਂਦਾ, ਉਹ ਦੇਖੋ ਤੁਸੀਂ ਉਹਦੀ ਥੋੜੀ ਤੋਂ ਥੋੜੀ ਅਮਾਉਂਟ ਚਾਲੀ ਪੰਜਾਹ ਹਜ਼ਾਰ ਦੀ ਕਰ ਜਿਹੜੀ ਉਹਨੇ ਖਰਚ ਦੇਣੀ ਹੈ, ਸ਼ਾਪਿੰਗ 'ਚ ਖਰਚ ਦੇਣੀ ਆ, ਫੂਡ 'ਚ ਖਰਚ ਦੇਣੀ ਆ, ਟਰੈਵਲਿੰਗ 'ਚ ਖਰਚ ਦੇਣੀ ਆ।
ਲੇਕਿਨ ਓਪਨ ਕਰ ਦਿਓ। ਹਾਂਜੀ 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 ਬਿਲਕੁਲ ਜੀ।
ਉਹ ਤੁਸੀਂ ਅਗਰ ਹਜ਼ਾਰ ਬੰਦਾ ਡੇਲੀ ਦਾ ਤੇ ਹਫਤੇ ਦਾ ਹੋ ਗਿਆ ਸੱਤ ਹਜ਼ਾਰ, ਇੱਕੀ ਹਜ਼ਾਰ ਹੋ ਗਿਆ ਮਹੀਨੇ ਦਾ।
ਹੂੰ ਹਾਂ ਬਿਲਕੁਲ ਬਿਲਕੁਲ।
ਇੱਕੀ ਹਜ਼ਾਰ ਨੂੰ ਪੰਜਾਹ ਹਜ਼ਾਰ ਨਾਲ ਜ਼ਰਬ ਦੇ ਕੇ ਦੇਖ ਲਓ ਕਿੰਨੀ ਰਕਮ ਬਣਦੀ ਆ, ਕਰੋੜਾਂ 'ਚ ਬਣਦੀ ਆ।
ਕਿੱਥੇ ਕਿੰਨੇ। ਨਾਲੇ ਸਭ ਤੋਂ ਜੇ ਆਪਾਂ ਦੇਖੋ ਬਿਜ਼ਨਸ ਖੁੱਲੇ, ਬਾਰਡਰ ਤੇ ਆਪਣਾ ਟ੍ਰੇਡ ਖੁੱਲੇ, ਦੇਖੋ ਇੱਧਰ ਕਿੰਨਾ ਫਾਇਦਾ ਹੈ, ਉਹਨਾਂ ਨੂੰ ਵੀ ਫਾਇਦਾ, ਇੱਧਰ ਕਿੰਨਾ ਫਾਇਦਾ।
ਇੱਧਰ ਦੇ ਫਾਇਦੇ ਦੀ ਗੱਲ ਕਰ,
ਮੈਂ ਸੁਣ ਕੇ ਹੈਰਾਨ ਹੋ ਜਾਂਦਾ ਜਦੋਂ ਕੋਈ ਦੱਸਦਾ ਯਾਰ ਟਮਾਟਰ ਇਸ ਰੇਟ ਨੇ, ਪਿਆਜ਼ ਇਸ ਰੇਟ ਨੇ, ਦੁੱਧ ਇਸ ਰੇਟ ਆ, ਤੇ ਸੈਲਰੀਆਂ ਇੰਨੀਆਂ ਨੇ, ਤਾਂ ਮੈਨੂੰ ਬੜਾ ਅਜੀਬੋ ਲੱਗਦਾ। ਮੈਂ ਕਿਹਾ ਯਾਰ ਆਹ ਲਾਲ ਤਾਂ ਅੰਮ੍ਰਿਤਸਰ ਆ, ਇੱਕ ਤੀਹ ਕਿਲੋ ਵੀਹ ਕਿਲੋਮੀਟਰ ਡਿਸਟੈਂਸ ਤਾਂ ਹੈਗਾ ਆ, ਤਾਜ਼ਾ ਸਾਰਾ ਕੁਝ ਆ ਸਕਦਾ। ਵੀ ਆਪਾਂ ਕਿਉਂ ਨਹੀਂ ਆਪਾਂ ਸਰਕਾਰਾਂ ਕਰਦੀਆਂ ਇਦਾਂ? ਤੇ ਸਰਕਾਰਾਂ ਜੇ ਇਦਾਂ ਕਰ ਲੈਣ ਤੇ ਕਿੰਨਾ ਦੇਖੋ ਆਵਾਮ ਨੂੰ ਫਾਇਦਾ ਹੈ, ਕਿੰਨਾ ਆਪਸੀ ਸਾਰਿਆਂ ਨੂੰ ਫਾਇਦਾ ਹੈ, ਫੈਸਿਲਿਟੀ ਕਰ ਸਕਦੇ ਆ, ਸਾਰਾ ਇੱਥੇ ਫਾਇਦੇ ਹੋ ਸਕਦੇ ਆ।
ਇੱਕ ਦੂਜੇ ਨੂੰ ਫੈਸਿਲਿਟੇਟ ਕਰ ਸਕਦੇ ਆ।
ਜਿਵੇਂ ਹੁਣ ਐਵੇਂ ਕਹੀਏ ਸਾਡੀਆਂ ਸਰਕਾਰਾਂ ਨੇ ਸਾਨੂੰ ਬਹੁਤ ਸੁਵਿਧਾਵਾਂ ਦਿੱਤੀਆਂ ਹੋਈਆਂ ਨੇ, ਸਾਨੂੰ ਟੋਟਲੀ ਬਿਜਲੀ ਫ੍ਰੀ ਆ, ਲੇਡੀਜ਼ ਨੂੰ ਬੱਸਾਂ ਫ੍ਰੀ ਨੇ, ਕੋਈ ਕਿਰਾਇਆ ਨਹੀਂ ਦੇਣਾ, ਤੇ ਰਾਸ਼ਨ ਤੱਕ ਘਰਾਂ 'ਚ ਦੇ ਕੇ ਜਾਂਦੇ ਨੇ। ਕੁਝ ਮਤਲਬ ਕੈਟਾਗਰੀਜ਼ ਰੱਖੀਆਂ ਗਈਆਂ ਨੇ ਵੀ ਜਿਹੜੇ ਨਹੀਂ ਆਪ ਲੈ ਸਕਦੇ ਉਹਨਾਂ ਨੂੰ ਦਾਲ ਆਟਾ ਘਰ ਮਿਲਦਾ।
ਬਿਜਲੀ ਤੁਹਾਨੂੰ ਕਿੰਨੇ ਯੂਨਿਟ ਤੱਕ ਫ੍ਰੀ ਆ?
ਸਾਨੂੰ ਛੇ ਸੌ ਯੂਨਿਟ ਫ੍ਰੀ ਨੇ ਜੀ, ਤੇ ਛੇ ਸੌ ਯੂਨਿਟ ਥੋੜੇ ਨਹੀਂ ਹੁੰਦੇ ਭਾਜੀ, ਸਾਡੇ ਕਦੇ ਬਿੱਲ ਹੀ ਨਹੀਂ ਆਏ।
ਉਹ ਤਾਂ ਏਸੀ ਚਲਾਇਆ ਵੀ ਨਹੀਂ ਪੂਰੇ ਹੁੰਦੇ।
ਔਰ ਇਹ ਵੀ ਨਹੀਂ ਹੈਗਾ ਵੀ ਕਿਸੇ ਇੱਕ ਤਬਕੇ ਦੇ ਨੇ, ਉਹ ਚਾਹੇ ਕੋਈ ਆਈਏਐਸ ਅਫਸਰ ਹੈ, ਚਾਹੇ ਉਹ ਇੱਕ ਆਪਣਾ ਇੱਕ ਲੋ ਪ੍ਰੋਫਾਈਲ ਦਾ ਬੰਦਾ ਹੈ, ਉਹ ਸਭ ਦੇ ਇਕੁਅਲ ਆ।
ਨਹੀਂ, ਅਗਰ ਤੁਹਾਨੂੰ ਇਹ ਲੱਗਦਾ ਨਹੀਂ ਵੀ ਜਦੋਂ ਆਉਣ ਵਾਲੀ ਗਵਰਨਮੈਂਟ ਹੈ ਤੁਹਾਡੀ ਫੈਸਿਲਿਟੀ ਉਹ ਖਤਮ ਕਰ ਦਿੱਤੀ ਉਹਨੇ ਫ੍ਰੀ ਦੇਣ ਵਾਲੀ, ਫ੍ਰੀ ਦੇਣ ਦਾ ਮਤਲਬ ਹੁੰਦਾ ਕਿਸੇ ਨੂੰ ਕਿਸੇ ਸ਼ੈ ਦੀ ਆਦਤ ਪਾ ਦੇਣੀ।
ਹਾਂਜੀ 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 ਹਾਂਜੀ
ਉਹ ਜਦੋਂ ਉਹਦੀ ਆਦਤ ਪੂਰੀ ਨਹੀਂ ਹੋਣੀ, ਉਹਨੂੰ ਉਹਦੇ ਪੈਸੇ ਦੇਣੇ ਪੈਣੇ ਉਸ ਆਦਤ ਪੂਰੀ ਕਰਨ ਨੂੰ, ਉਹਲੀ ਵਿੱਚ ਉਸ ਤਕਲੀਫ ਨਹੀਂ ਹੋਏਗੀ।
ਹਾਂਜੀ ਹਾਂਜੀ। ਤੁਸੀਂ ਬਿਲਕੁਲ ਸਹੀ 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 ਸਵਾਲ ਪੁੱਛਿਆ, ਲੇਕਿਨ ਪੰਜਾਬ ਹਿੰਦੁਸਤਾਨ ਦਾ ਇੱਕ ਸਿਸਟਮ ਐਸਾ ਆ, ਉੱਥੇ ਦੀ ਆਵਾਮ 'ਚ ਇੰਨੀ ਕੁ ਪਾਵਰ ਹੈਗੀ ਆ, ਜਿਹੜਾ ਇੱਕ ਵਾਰੀ ਲਾਗੂ ਹੋ ਗਿਆ ਨਾ, ਉਹਨੂੰ ਕੈਂਸਲ ਕਰਨਾ ਮਤਲਬ ਕਿ ਆਪਣੀ ਸਰਕਾਰ ਨੂੰ ਡੇਗਣਾ। ਇਹ ਇਹ ਸਰ ਪਿੱਛੋਂ ਜਿਹੜੀ ਵੀ ਸਰਕਾਰ ਆਈ ਜਾ ਰਹੀ ਹੈ ਉਹਨੂੰ ਅਗਲੀ ਨੂੰ ਲਾਗੂ ਰੱਖਣਾ ਹੀ ਪੈਣਾ ਹੈ, ਉਹਨੂੰ ਹੋਰ ਦੇਣਾ ਪਏਗਾ ਕੁਛ ਨਾ ਕੁਛ। ਲੇਕਿਨ ਇਹ ਨਹੀਂ ਕਰ ਸਕਦੇ ਕਿ ਜੇ ਵੀ ਉਹਨੂੰ ਅਸੀਂ ਬੰਦ ਕਰ ਦਈਏ। ਜਿੱਧਰ ਬੰਦ ਕਰਤਾ ਤੇ ਦੂਜੀ ਸਰਕਾਰ, ਹੁਣ ਦੂਜੀ ਹੁਣ ਇਲੈਕਸ਼ਨ ਹੋਣੀ ਹੈ, ਹੁਣ ਦੂਜੇ ਕਹਿੰਦੇ ਅਸੀਂ ਅੱਠ ਸੌ ਦੇਵਾਂਗੇ, ਦੱਸੋ ਸਗੋਂ ਜ਼ਿਆਦਾ ਦੇਣ ਨੂੰ ਫਿਰਦੇ ਆ।
ਹਾਂ, ਇੱਕ ਦੂਜੇ ਨੂੰ ਜ਼ਿਆਦਾ। ਉੱਦਾਂ ਤਾਂ ਸਾਨੂੰ ਵੀ ਤਿੰਨ ਸੌ ਯੂਨਿਟ ਦਾ ਵਾਅਦਾ ਕੀਤਾ ਸੀ, ਲੇਕਿਨ ਹੁਣ ਵਧਾਤੀ ਦੋ ਵਾਰੀ।
ਅਗਲੇ ਦਿੱਤਾ ਨਹੀਂ। ਹਾਂ, ਹੁਣ ਸਾਡੇ ਉੱਥੇ ਜਿਵੇਂ ਅਗਲੇ ਕਹਿੰਦੇ ਜੀ ਇੱਥੇ ਕਣਕ ਮਿਲਦੀ ਆ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਿਲਦੀ ਆ, ਚਲੋ ਸਾਨੂੰ ਤਾਂ ਉਸ ਕੈਟਾਗਰੀ 'ਚ ਨਹੀਂ ਗਿਣਿਆ ਜਾਂਦਾ, ਚਲੋ ਜਿਨ੍ਹਾਂ ਨੂੰ ਮਿਲਦੀ ਆ ਕਣਕ ਮਿਲਦੀ ਹੈ, ਦਾਲ ਮਿਲਦੀ ਹੈ। ਹੁਣ ਦੂਜੀ ਪਾਰਟੀਆਂ ਵਾਲੇ ਕਹਿੰਦੇ ਅਸੀਂ ਘਿਓ ਵੀ ਦੇਵਾਂਗੇ, ਤੇ ਦੇਣਾ ਪਏਗਾ।
ਹੂੰ ਆਹ
ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਏ ਮਹੀਨੇ ਦਾ,
ਅੱਛਾ, ਇਹ ਤਾਂ ਚਲੋ ਹੋ ਗਈਆਂ ਸਹੂਲਤਾਂ, ਲੇਕਿਨ ਜਦੋਂ ਆਪਾਂ ਵੋਟਾਂ ਲੈਣ ਜਾਂਦੇ ਆ ਤੇ ਇੱਕ ਸ਼ਰਾਬ ਦੀ ਬੋਤਲ ਤੇ ਵਿਕਣ ਵਾਲਾ ਬੰਦਾ, ਉਹਦਾ ਕੀ ਮਿਆਰ ਰਹਿ ਜਾਂਦਾ ਆ?
ਹਾਂਜੀ। ਦੇਖੋ
ਜਦੋਂ ਆਪਣੀਆਂ ਗੌਰਮੈਂਟਾਂ ਨਾਰਾ ਲਾਉਂਦੀਆਂ ਕਿ ਆਪਾਂ ਨਸ਼ੇ ਤੋਂ ਪਾਕ ਕਰਨਾ ਆ ਪੰਜਾਬ ਨੂੰ, ਲੇਕਿਨ ਨਸ਼ਾ ਦੇ ਕੇ ਹੀ ਆਪਾਂ ਉਹਨਾਂ ਕੋਲ ਵੋਟ ਲੈਂਦੇ ਆ।
ਭਾਜੀ, ਜਿਹੜੇ ਵੋਟ ਆਪਣਾ ਇੱਕ ਐਸਾ ਹੱਕ ਹੈ ਜਿਹਨੂੰ ਸੋਚ ਸਮਝ ਕੇ ਵਰਤੋ, ਨਾ ਕਿ ਵੇਚੋ। ਔਰ ਖਾਸ ਕਰਕੇ ਜਿਹੜੇ ਇੱਕ ਦਾਰੂ ਦੀ ਬੋਤਲ ਦੇ ਵਿਕ ਜਾਂਦੇ ਆ, ਮੈਂ ਉਹਨਾਂ ਨੂੰ ਇਨਸਾਨ ਨਹੀਂ ਗਿਣਦਾ।
ਇਹਨਾਂ ਦੀ ਤਾਦਾਦ ਤਾਂ ਹੁਣ ਬਹੁਤ ਜ਼ਿਆਦਾ ਹੋ ਗਈ ਆ,
ਭਾਜੀ ਇੰਨੀ ਵੀ ਨਹੀਂ, ਪਰ ਲੇਕਿਨ ਹੈਗੀ ਹੈ।
ਪਿੰਡਾਂ ਦੇ ਪਿੰਡ ਭਰੇ ਆ।
ਹਾਂ, ਹੈਗੀ ਹੈ, ਹਾਂ
ਇਲੈਕਸ਼ਨ ਦਾ ਰਾਤੋਂ ਰਾਤ ਇੱਧਰ ਦੀ ਉੱਧਰ ਹੋ ਜਾਂਦੀ ਆ।
ਹੋ ਜਾਂਦੀ ਹੈ। ਪਰ ਇੱਕ ਹੋਰ ਵੀ ਆ, ਪਰ ਜਿਹੜੇ ਲੋਕੀ ਨੇ ਨਾ ਪੰਜਾਬ ਦੇ ਸਾਡੇ, ਉਹ ਇੰਨੇ ਕੁ ਚੁਸਤ ਵੀ ਹੋ ਗਏ ਆ, ਉਹ ਕਹਿੰਦੇ ਤੇਰੇ ਤੋਂ ਵੀ ਆਉਣ ਦੇ, ਤੇਰੇ ਤੋਂ ਵੀ ਆਉਣ ਦੇ, ਵੋਟ ਤਾਂ ਮੈਂ ਆਪਣੀ ਮਰਜ਼ੀ ਨਾਲ ਅੰਦਰ ਪਾਉਣੀ ਆ। ਐਦਾਂ ਵੀ ਆ।
ਲੇਕਿਨ ਉਹ ਆਪਾਂ ਪਾਣੀ ਤਾਂ ਉਹਨਾਂ ਵਿੱਚੋਂ ਹੀ ਕਿਸੇ ਇੱਕ ਨੂੰ ਆ ਨਾ ਜੀ।
ਹਾਂ, ਪਰ ਦੇਖੋ ਪਤਾ ਕੀ ਹੈ ਜੀ, ਹੁਣ ਇਹ ਤਾਂ ਸਰ ਇਲੈਕਸ਼ਨ ਕਮਿਸ਼ਨਰ ਆ, ਉਹ ਕਹਿੰਦੇ ਆ ਵੀ ਅਸੀਂ ਇੱਦਾਂ ਨਹੀਂ ਹੋਣ ਦੇਣਾ, ਨਹੀਂ ਹੋਣ ਦੇਣਾ, ਪਰ ਹੋ ਰਿਹਾ। ਪਰ ਮੈਂ ਤਾਂ ਇਹੀ ਬੇਨਤੀ ਕਰਾਂਗਾ ਯਾਰ, ਇੱਕ ਬੋਤਲ ਤੇ ਕੀ ਆਪਣੇ ਆਪ ਨੂੰ ਇੱਕ ਇੱਕ ਕੋਲਡ ਡਰਿੰਕ ਦੀ ਬੋਤਲ ਤੇ ਵੇਚ ਦਿੰਦੇ ਜੇ, ਇੱਕ ਕੰਬਲ ਤੇ ਵੇਚ ਦਿੰਦੇ, ਨਾ ਕਰੋ।
ਲੇਕਿਨ ਸਿਸਟਮ ਜਿਹੜਾ ਨਾ ਬਾਹਰ ਦੇ ਮੁਲਕਾਂ ਦੇ ਵਿੱਚ ਸਿਸਟਮ ਹੀ ਚੱਲਣ ਡਿਆ ਆ, ਉਹ ਸਿਸਟਮ ਜਿਹੜਾ ਨਾ ਵੀ ਉਹ ਉਹਦੇ ਚ ਸਬਸਿਡੀ ਦੇਣੀ ਚਾਹੀਦੀ ਹੈ, ਨਾ ਕਿ ਬਿਲਕੁਲ ਜਿਹੜਾ ਬਿਲਕੁਲ ਫ੍ਰੀ ਵਾਲਾ ਸਿਸਟਮ ਜਿਹੜਾ ਨਾ ਉਹ ਨਹੀਂ ਹੋਣਾ।
ਹਾਂ, ਨਾ ਕਿ ਤੁਸੀਂ ਇਦਾਂ ਨਾ ਕਰੋ, ਨਹੀਂ ਹੋਣਾ ਚਾਹੀਦਾ, ਮੈਂ ਵੀ ਕਹਿਣਾ, ਪਰ ਲੇਕਿਨ ਸਰਕਾਰਾਂ ਨੇ ਕਰਤਾ, ਅਸੀਂ ਮੰਗਿਆ ਨਹੀਂ ਕਿਸੇ ਨੇ ਵੀ, ਕਿਸੇ ਨੇ ਨਹੀਂ। ਹੁਣ ਅਸੀਂ ਲੋਕ ਹਾਂ, ਅਸੀਂ ਆਪਣੇ ਘਰਾਂ 'ਚ ਠੀਕ ਠਾਕ ਹਾਂ, ਅਸੀਂ ਕਦੇ ਵੀ ਨਹੀਂ ਕਵਾਂਗੇ ਬਈ ਸਾਨੂੰ ਦਿਓ ਫ੍ਰੀ। ਅਸੀਂ ਕਹਿੰਦੇ ਹਾਂ ਸਾਨੂੰ ਸਹੂਲਤ ਦਿਓ, ਪੈਸੇ ਲੈ ਲਓ ਚਾਹੇ।
ਇਹ ਸਰਦਾਰ ਸਾਹਿਬ ਤੁਸੀਂ ਪੜ੍ਹੇ ਲਿਖੇ ਬੰਦੇ ਆ, ਲੇਕਿਨ ਕਿਸੇ ਸਟੇਜ ਤੇ ਜਾ ਕੇ ਫ੍ਰੀ ਦੇਣਾ ਉਹਨਾਂ ਲਈ ਬਵਾਲੇ ਜਾਨ ਬਣ ਜਾਣਾ, ਉਹਨਾਂ ਨੂੰ ਬਹੁਤ ਮੁਸ਼ਕਲ ਹੋ ਜਾਣਾ, ਨਹੀਂ ਨਹੀਂ ਦੇ ਸਕਣਾ ਉਹਨਾਂ ਨੇ।
ਨੁਕਸਾਨਦੇਹੀ ਹੁੰਦਾ ਹੋਇਆ ਨਹੀਂ, ਇੱਕ ਟਾਈਮ ਆ ਜਾਂਦਾ ਹੈ।
ਲੇਕਿਨ ਜਦੋਂ ਫਿਰ ਉਹ ਚੀਜ਼ਾਂ ਜਿਹੜੀਆਂ ਅਗਲੀਆਂ ਪਿਛਲੀਆਂ ਸਰਚਾਰਜ ਲਾ ਕੇ ਨਾਲ ਆਣੇ ਨਾ, ਤੇ ਉਹ ਤੁਹਾਡੀ ਨਵੀਂ ਨਸਲ ਜਿਹੜੀ ਅੱਗਲੀ ਨਸਲ ਆ, ਉਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ।
ਹਾਂ ਬਿਲਕੁਲ ਨਹੀਂ, ਬਿਲਕੁਲ ਨੁਕਸਾਨ ਹੁੰਦਾ, ਨੁਕਸਾਨ ਹੁੰਦਾ, ਪਰ ਕਰੇ ਕੀ ਹੁਣ ਸਰਕਾਰਾਂ? ਲੋਕ ਤਾਂ ਚਾਹੁੰਦੇ ਆ ਵਿਹਲੜ ਹੋ ਜਾਈਏ, ਘਰ ਬੈਠੇ ਖਾਈ ਜਾਈਏ, ਕੰਮ ਨਾ ਕਰਨਾ ਪਵੇ। ਸਿੱਧੀ ਜਿਹੀ ਗੱਲ ਹੈ ਜੀ। ਇਹ ਹੈਗੀ ਬਹੁਤ ਪਰਸੈਂਟੇਜ ਜਿਹੜੀ ਕਹਿੰਦੀ ਹੈ ਕੰਮ ਨਾ ਕਰਨਾ ਪਵੇ।
ਸਾਡੇ ਨਾਲ ਸਾਡੇ ਚੜ੍ਹਦੇ ਪੰਜਾਬ ਤੋਂ ਆਏ ਪ੍ਰਾਹੁਣੇ ਮੌਜੂਦ ਸੀਗੇ ਜੀ। ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ। ਮੇਰਾ ਖਿਆਲ ਆ ਕਿ ਬਹੁਤ ਅਸੀਂ ਉਹ ਗੱਲਾਂ ਵੀ ਕਰ ਲਈਆਂ ਜਿਹੜੀਆਂ ਸ਼ਾਇਦ ਸਾਡਾ ਹੱਕ ਵੀ ਨਹੀਂ ਬਣਦਾ, ਉਹ ਸਿਆਸੀ ਗੱਲਾਂ ਹੁੰਦੀਆਂ ਆ।
ਬਾਕੀ ਭਾਜੀ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਅਸੀਂ ਵਿਸਾਖੀ ਦੇ ਦਿਹਾੜੇ ਤੇ ਆਏ ਹਾਂ। ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੀ ਸਾਰੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਤੇ ਸਾਰੇ ਪ੍ਰਫੁੱਲਤ ਰਹੋ, ਖੁਸ਼ ਰਹੋ, ਆਬਾਦ ਰਹੋ।
ਜੁੜੇ ਰਹੋ ਜੀ ਸਾਡੇ ਨਾਲ, ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੀ ਖਿਦਮਤ 'ਚ ਲਿਆਂਦੇ ਰਵਾਂਗੇ ਜੀ। ਰੱਬ ਰਾਖਾ।
ਅੱਜ ਖੁਸ਼ੀਆਂ, ਅੱਜ ਖੁਸ਼ੀਆਂ, ਅੱਜ ਖੁਸ਼ੀਆਂ ਮੁੜ ਕੇ ਆਈਆਂ ਨੇ, ਅਸੀਂ ਘੁੱਟ ਘੁੱਟ ਜੱਫੀਆਂ ਪਾਈਆਂ ਨੇ।